ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਤੇ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਵਧੀਆ ਇਹ ਬਾਰਡਰ ਡਿਜ਼ਾਈਨ ਲੈ ਕੇ ਆਏ ਆਂਗੇ। ਇਹ ਬਾਰਡਰ ਡਿਜ਼ਾਈਨ ਤੁਸੀਂ ਆਪਣੀ ਜਾਕਟ, ਕੋਟੀ ਜਾਂ ਸਵੈਟਰ ਵਿੱਚ ਵੀ ਪਾ ਸਕਦੇ ਹੋ ਤੇ ਜੇ ਇਹਨੂੰ ਚਾਹੋ ਤਾਂ ਬਲਾਊਜ਼ ਵਿੱਚ ਵੀ ਪਾ ਸਕਦੇ ਹੋ ਡਿਜ਼ਾਈਨ ਨੂੰ, ਕਿਉਂਕਿ ਉਸ ਵਿੱਚ ਬਾਰਡਰ ਬਹੁਤ ਲੰਬਾ ਪੈਂਦਾ ਨਾ, ਤਾਂ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਵਧੀਆ ਬਣੂਗਾ। ਇਹਨੂੰ ਬਣਾਉਣਾ ਬਹੁਤ ਸੌਖਾ ਹੈ, ਸਿਰਫ ਇੱਕ ਸਲਾਈ ਵਿੱਚ ਹੀ ਬਣ ਕੇ ਇਹ ਕੰਪਲੀਟ ਹੋ ਜਾਂਦਾ ਹੈ ਤੇ ਇਹ ਦਿਖਦਾ ਬਹੁਤ ਪਿਆਰਾ ਹੈ ਡਿਜ਼ਾਈਨ ਹੈ। ਦੇਖੋ, ਸਿੱਧੀ ਸਾਈਡੋਂ ਇਹ ਇਸ ਤਰ੍ਹਾਂ ਦਾ ਦਿਖਦਾ ਹੈ ਤੇ ਉਲਟੀ ਸਾਈਡ ਇਹ ਇਸ ਤਰ੍ਹਾਂ ਦਾ ਦਿਖਦਾ ਹੈ ਡਿਜ਼ਾਈਨ। ਬਹੁਤ ਵਧੀਆ, ਬਹੁਤ ਪਿਆਰਾ ਹੈ। ਤੇ ਸਭ ਤੋਂ ਪਹਿਲਾਂ ਜਦੋਂ ਇਹ ਸਟਾਰਟਿੰਗ ਕਰਨੀ ਹੈ, ਜਿਹੜਾ ਇਹ ਡਿਜ਼ਾਈਨ ਹੈ ਇਹ ਉਲਟੀ ਸਲਾਈ ਵਿੱਚ ਸਟਾਰਟ ਹੁੰਦਾ। ਜਦੋਂ ਆਪਾਂ ਸਟਾਰਟਿੰਗ ਕਰਨੀ ਹੈ ਤਾਂ ਤੁਸੀਂ ਕੁੰਡੇ ਨੇ ਜਿਹੜੇ ਉਹ ਥੋੜ੍ਹੇ ਢਿੱਲੇ ਪਾਉਣੇ ਨੇ ਕੁੰਡੇ, ਤਾਂ ਜੋ ਇਹ ਤੁਸੀਂ ਉਲਟੀ ਸਲਾਈ ਵਿੱਚ ਹੀ ਡਿਜ਼ਾਈਨ ਸਟਾਰਟ ਕਰ ਸਕੋ। ਜੇਕਰ ਉਲਟੀ ਵਿੱਚ ਤੁਹਾਡੇ ਤੋਂ ਨਹੀਂ ਬਣ ਰਿਹਾ ਤਾਂ ਤੁਸੀਂ ਇੱਕ ਸਿੰਪਲ ਉਲਟੀ ਸਲਾਈ ਪਾ ਸਕਦੇ ਹੋ, ਫਿਰ ਇੱਕ ਸਿੱਧੀ ਸਲਾਈ ਪਾ ਸਕਦੇ ਹੋ, ਫਿਰ ਅਗਲੀ ਉਲਟੀ ਸਲਾਈ ਵਿੱਚ ਆਪਾਂ ਤੀਜੀ ਸਲਾਈ ਵਿੱਚ ਇਹਨੂੰ ਡਿਜ਼ਾਈਨ ਨੂੰ ਬਣਾ ਸਕਦੇ ਹਾਂਗੇ। ਤੇ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਬਣਾਉਣਾ। ਬਹੁਤ ਸੌਖਾ ਤਰੀਕਾ ਹੈਗਾ ਤੇ ਬਹੁਤ ਪਿਆਰਾ ਡਿਜ਼ਾਈਨ ਹੈ ਇਹ। ਦੇਖੋ ਜੀ, ਸਿੰਪਲ ਉਹੀ ਡਿਜ਼ਾਈਨ ਹੈ ਇਹ, ਦੋ ਸਿੱਧੇ ਦੋ ਪੁੱਠੇ, ਉਲਟੇ ਕੁੰਡੇ ਬਣਾਉਣੇ ਨੇਗੇ ਇਹਦੇ 'ਚ। ਮਤਲਬ ਦੇਖੋ, ਪਹਿਲੇ ਦੋ ਕੁੰਡੇ ਆਪਾਂ, ਪਹਿਲਾ ਕੁੰਡਾ ਇਸੇ ਤਰ੍ਹਾਂ ਉਤਾਰ ਲਾਂਗੇ, ਦੂਜਾ ਕੁੰਡਾ ਆਪਾਂ ਬੁਣ ਲਾਂਗੇ। ਠੀਕ ਹੈ ਜੀ, ਦੋ ਸਿੱਧੇ ਕੁੰਡੇ ਆਪਣੇ ਬੁਣੇ ਗਏ। ਹੁਣ ਧਾਗਾ ਅੱਗੇ, ਜਿਹੜਾ ਆਮ ਆਪਾਂ ਬਾਰਡਰ ਬਣਾਉਣੇ ਆ ਉਹਦੇ ਵਿੱਚ ਆਪਾਂ ਦੋ ਕੁੰਡੇ ਸਿੱਧੇ ਦੋ ਉਲਟੇ ਕੁੰਡੇ ਆਪਾਂ ਬੁਣਦੇ ਹੁੰਦੇ ਆ। ਇਹਦੇ 'ਚ ਆਪਾਂ ਦੋ ਸਿੱਧੇ ਬੁਣ ਲਏ ਤੇ ਦੋ ਉਲਟੇ ਆਪਾਂ ਕੁੰਡੇ ਇਸੇ ਤਰ੍ਹਾਂ ਹੀ ਉਤਾਰ ਲਾਂਗੇ। ਠੀਕ ਹੈ ਜੀ, ਧਾਗਾ ਅੱਗੇ ਹੀ ਰਹੂਗਾ, ਕੁੰਡੇ ਇਸੇ ਤਰ੍ਹਾਂ ਉਤਾਰ ਲਾਂਗੇ, ਫਿਰ ਧਾਗਾ ਪਿੱਛੇ ਤੇ ਦੋ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ ਤੇ ਦੋ ਕੁੰਡੇ ਇਸੇ ਤਰ੍ਹਾਂ ਉਤਾਰ ਲਾਂਗੇ, ਫਿਰ ਧਾਗਾ ਪਿੱਛੇ ਦੋ ਕੁੰਡੇ ਸਿੱਧੇ। ਦੇਖੋ, ਫੇਰ ਧਾਗਾ ਅੱਗੇ ਤੇ ਦੋ ਕੁੰਡੇ ਇਸੇ ਤਰ੍ਹਾਂ ਆਪਾਂ ਜਿਹੜੇ ਆਪਾਂ ਉਲਟੇ ਬੁਣਨੇ ਸੀ ਉਹ ਉਤਾਰ ਲਾਂਗੇ। ਧਾਗਾ ਪਿੱਛੇ, ਦੋ ਕੁੰਡੇ ਸਿੱਧੇ ਬੁਣਾਂਗੇ ਤੇ ਧਾਗਾ ਅੱਗੇ, ਦੋ ਕੁੰਡੇ ਉਤਾਰ ਲਾਂਗੇ। ਇਸੇ ਤਰ੍ਹਾਂ ਜਿਹੜੀ ਇਹ ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲਾਂਗੇ। ਹੁਣ ਦੇਖੋ ਜੀ, ਆਪਾਂ ਲਾਸਟ ਤੇ ਆ ਗਏ, ਧਾਗਾ ਅੱਗੇ ਕਰਾਂਗੇ, ਇਹ ਦੋ ਕੁੰਡੇ ਆਪਾਂ ਇਸੇ ਤਰ੍ਹਾਂ ਹੀ ਉਤਾਰ ਲਾਂਗੇ। ਹੁਣ ਧਾਗਾ ਆਪਾਂ ਪਿੱਛੇ ਕਰਾਂਗੇ, ਇਹ ਦੋ ਲਾਸਟ ਕੁੰਡੇ ਮੇਰੇ ਕੋਲ ਸਿੱਧੇ ਬੁਣੇ ਜਾਣਗੇ। ਇਹ ਡਿਜ਼ਾਈਨ ਹੈ ਜਿਹੜਾ, ਇਹ ਦੋ ਕੁੰਡਿਆਂ ਦੇ ਮਲਟੀਪਲ ਆਪਾਂ ਨੇ ਬਣਾਉਣਾ ਹੈਗਾ, ਠੀਕ ਹੈ ਜੀ। ਇਹਦੇ 'ਚ ਦੋ ਦੋ ਕੁੰਡੇ ਹੀ ਹੋਣੇ ਚਾਹੀਦੇ ਨੇ। ਜਿਸ ਤਰ੍ਹਾਂ ਤੁਸੀਂ ਵੀਹ ਕੁੰਡਿਆਂ ਤੇ ਡਿਜ਼ਾਈਨ ਸਟਾਰਟ ਕਰ ਸਕਦੇ ਹੋ, ਚਾਲੀ ਤੇ, ਸੱਠ ਤੇ, ਇਸ ਤਰ੍ਹਾਂ ਬਣਾ ਸਕਦੇ ਹੋ, ਦੋ ਦੋ ਦੇ ਕੁੰਡਿਆਂ ਦੇ ਮਲਟੀਪਲ, ਠੀਕ ਹੈ। ਤੇ ਬਸ ਇਹੀ ਆਪਣਾ ਡਿਜ਼ਾਈਨ ਸੀ। ਉਲਟੀ ਸਲਾਈ ਵਿੱਚ ਹੀ ਇਹ ਡਿਜ਼ਾਈਨ ਬਣਦਾ ਹੈ। ਦੋ ਕੁੰਡੇ ਸਿੱਧੇ ਬੁਣ ਲਾਂਗੇ, ਦੋ ਕੁੰਡੇ ਉਲਟੇ ਨੇ ਜਿਹੜੇ ਉਹ ਅੱਗੇ ਧਾਗਾ ਕਰਕੇ ਇਸ ਤਰ੍ਹਾਂ ਉਤਾਰ ਲਾਂਗੇ। ਹੁਣ ਆ ਗਏ ਆਪਾਂ ਸਿੱਧੀ ਸਾਈਡ, ਦੂਜੀ ਸਲਾਈ ਹੈ। ਇਹ ਸਾਰੀ ਸਲਾਈ ਆਪਾਂ ਸਿੱਧੀ ਬੁਣਨੀ ਹੈ। ਪਹਿਲਾਂ ਕੁੰਡਾ ਇਸ ਤਰ੍ਹਾਂ ਉਤਾਰ ਲਾਂਗੇ, ਤੁਸੀਂ ਬੁਣ ਵੀ ਸਕਦੇ ਹੋ। ਹੁਣ ਇਹ ਸਾਰੀ ਸਲਾਈ ਹੈ ਜਿਹੜੀ ਇਹ ਆਪਾਂ ਸਿੱਧੀ ਹੀ ਬੁਣ ਲਾਂਗੇ, ਠੀਕ ਹੈ ਜੀ। ਇਹ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਬੁਣ ਕੇ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਨੂੰ ਰੋਜ਼ ਕਹਿੰਦੀ ਹਾਂ ਕਿ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਤੁਹਾਡਾ ਓਪੀਨੀਅਨ ਬਾਰੇ ਸਾਨੂੰ ਪਤਾ ਲੱਗੇ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤਾਂ ਜੋ ਹੋਰ ਅੱਗੇ ਆਉਣ ਵਾਲੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਵੀਡੀਓ ਦੇ। ਤੇ ਜਿਹੜੀ ਇਹ ਸਿਲਾਈ ਆਪਾਂ ਇਹਨੂੰ ਸਿੱਧੀ ਬੁਣ ਕੇ ਹੀ ਕੰਪਲੀਟ ਕਰ ਲਾਂਗੇ, ਠੀਕ ਹੈ ਜੀ। ਇਹ ਸਿੱਧੀ ਬੁਣਨੀ ਆ ਸਿਲਾਈ ਹੈ ਜਿਹੜੀ, ਇਹਨੂੰ ਇਸੇ ਤਰ੍ਹਾਂ ਬੁਣ ਕੇ ਕੰਪਲੀਟ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ। ਸਿਰਫ ਹੈਗੇ ਉਹੀ ਡਿਜ਼ਾਈਨ ਹੈ ਇਹ, ਉਹੀ ਕੁੰਡੇ ਨੇ ਜਿਹੜੇ ਦੋ ਸਿੱਧੇ ਦੋ ਉਲਟੇ ਬੁਣਨੇ ਨੇ, ਪਰ ਇਹਨਾਂ ਨੂੰ ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੈ, ਇਸੇ ਕਰਕੇ ਇਹ ਡਿਜ਼ਾਈਨ ਵੀ ਥੋੜ੍ਹਾ ਜਿਹਾ ਅਲੱਗ ਦਿਖਦਾ। ਮੈਂ ਤੁਹਾਨੂੰ ਇਹ ਸਿੱਧੀ ਬੁਣ ਕੇ ਦਿਖਾਉਣੀ। ਹੁਣ ਦੇਖੋ, ਇਹ ਸਿੱਧੀ ਆਪਾਂ ਨੇ ਬੁਣ ਲਈ ਹੈ ਸਿਲਾਈ ਤੇ ਸਿੱਧੀ ਬੁਣ ਕੇ ਕੰਪਲੀਟ ਹੋ ਗਈ ਹੈ। ਦੇਖੋ, ਬਹੁਤ ਪਿਆਰਾ ਡਿਜ਼ਾਈਨ ਇਹ ਬਣ ਗਿਆ। ਹੁਣ ਆਪਾਂ ਫਿਰ ਉਲਟੀ ਸਾਈਡ ਆ ਗਏ, ਤੀਜੀ ਸਿਲਾਈ ਹੈ, ਫਿਰ ਉਸੇ ਤਰ੍ਹਾਂ ਆਪਾਂ ਪੈਟਰਨ ਨੂੰ ਰਿਪੀਟ ਕਰਾਂਗੇ। ਦੇਖੋ, ਪਹਿਲਾ ਕੁੰਡਾ ਆਪਾਂ ਇਸੇ ਤਰ੍ਹਾਂ ਉਤਾਰ ਲਾਂਗੇ, ਦੂਜੇ ਨੂੰ ਆਪਾਂ ਬੁਣ ਲਾਂਗੇ। ਇਹ ਹੋ ਗਏ ਆਪਣੇ ਦੋ ਕੁੰਡੇ ਸਿੱਧੇ। ਹੁਣ ਧਾਗਾ ਅੱਗੇ, ਪਹਿਲੇ ਦੋ ਕੁੰਡੇ ਉਲਟੇ ਉਤਾਰ ਲਾਂਗੇ, ਧਾਗਾ ਪਿੱਛੇ, ਇਸ ਤੋਂ ਬਾਅਦ 'ਚ ਦੋ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ, ਫਿਰ ਧਾਗਾ ਅੱਗੇ, ਫਿਰ ਦੋ ਕੁੰਡੇ ਆਪਾਂ ਇਸੇ ਤਰ੍ਹਾਂ ਉਤਾਰ ਲਾਂਗੇ, ਧਾਗਾ ਪਿੱਛੇ, ਦੋ ਉਲਟੇ। ਬਸ ਇਹੀ ਇੱਕ ਪੈਟਰਨ ਹੈ, ਇਹੀ ਇੱਕ ਸਿਲਾਈ ਹੈ ਜਿਹੜੀ ਇਹਦੇ 'ਚ ਡਿਜ਼ਾਈਨ ਦੀ ਪੈਂਦੀ ਹੈ ਅਤੇ ਸਿੱਧੀ ਸਾਈਡ ਤੁਸੀਂ ਸਿੱਧੀ ਸਿਲਾਈ ਬੁਣਨੀ ਹੈ ਅਤੇ ਇਹ ਬਹੁਤ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਇਹਨੂੰ ਤੁਸੀਂ ਕਿਸੇ ਵੀ ਸਕਿਵੀ ਜਾਂ ਜੈਕਟ ਵਿੱਚ ਪਾ ਸਕਦੇ ਹੋ। ਧੰਨਵਾਦ ਜੀ। ਜੇਕਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।